ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬੇਨਤੀ ਕੀਤੀ ਜਾਂਦੀ ਆ ਕਿ ਇਹ ਦਲਜੀਤ ਸਿੰਘ ਆਪਣਾ ਪਿੰਡ ਡੇਹਰੀ ਵਾਲੇ ਤੋਂ ਗੁਰਮੁਖ ਬੰਦਾ ਵਾ, ਸਾਰਾ ਪਰਿਵਾਰ ਜਿਹੜਾ ਵਾ ਅੰਮ੍ਰਿਤਧਾਰੀ ਆ ਤੇ ਜ਼ਮੀਨ ਜਮਾਨ ਵੀ ਹੈ ਨਹੀਂ ਗੀ ਤੇ ਜੱਟ ਦੀ ਜ਼ਮੀਨ ਹੀ ਹੁੰਦੀ ਆ, ਹੋਰ ਉਹਦਾ ਕੋਈ ਰੋਟੀ ਦਾ ਸਾਧਨ ਨਹੀਂ ਹੁੰਦਾ ਤੇ ਉਹਨੂੰ ਤੇ ਚਾਹਵੇ ਵੀ ਤੇ ਕੋਈ ਦਿਹਾੜੀ ਨਹੀਂ ਖੜਦਾ। ਸੋ ਹਾਲਾਤ ਜਿਹੜੇ ਆ ਬਹੁਤ ਮਤਲਬ ਜਿਹੜੇ ਆ ਨਾ ਮਾੜੇ ਇਸ ਟਾਈਮ। ਅੱਗੇ ਕੰਪਨੀ ਕੁੰਪਨੀ ਦੇ ਵਿੱਚ ਚੱਲ ਜਾਂਦਾ ਸੀ, ਉਹ ਵੀ 50-55 ਤੋਂ ਬਾਅਦ ਦੇ ਵਿੱਚ ਜਿਹੜੇ ਬੰਬੇ ਵਾਲੀਆਂ ਕੰਪਨੀਆਂ ਉੱਤੇ ਚੜ੍ਹਨਾ ਥੱਲੇ ਮਤਲਬ ਨਹੀਂ ਉਹ ਰੱਖਦੇ, ਕਿਉਂ ਵੀ ਜਵਾਨ ਜੂਨ ਬੰਦੇ ਨੂੰ ਹੀ ਰੱਖਦੇ ਆ। ਤੇ ਸੋ ਘਰ ਦਾ ਹਿਸਾਬ ਕਿਤਾਬ ਜਿਹੜਾ ਵਾ ਇੱਦਾਂ ਹੀ ਵਾ, ਰੱਬ ਆਸਰੇ ਚੱਲੀ ਜਾਂਦਾ ਵਾ। ਬੱਚਾ ਵਾ ਅਜੇ ਛੋਟਾ ਤੇ ਉਹ ਵੀ ਚਲੋ ਉੱਦਾਂ ਡਿਆ ਵਾ, ਪਾਠ ਸਿੱਖਣ ਡਿਆ ਵਾ, ਕੋਈ ਨਾ ਕੋਈ ਆਪਣਾ ਮਾਲਕ ਕਰੂਗਾ ਕਿਰਪਾ। ਤੇ ਗੁੱਡੀ ਸੀ ਤੇ ਉਹ ਵੀ ਇੱਦਾਂ ਰਲ ਮਿਲ ਕੇ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਚਲੋ ਇਹਨਾਂ ਨੇ ਵਿਆਹ ਕਰ ਦਿੱਤਾ ਮਾੜਾ ਮੋਟਾ ਜਿੱਦਾਂ ਵੀ। ਸੋ ਹੁਣ ਬੇਨਤੀ ਕੀਤੀ ਜਾਂਦੀ ਆ ਕਿ ਪਹਿਲਾਂ ਜਿਸ ਤਰ੍ਹਾਂ ਸਰਕਾਰਾਂ ਤੋਂ ਆਪਾਂ ਲਾ ਲਈਏ, ਜਥੇਬੰਦੀਆਂ ਦਾ ਤਾਂ ਬਾਅਦ 'ਚ ਆ, ਸਰਕਾਰਾਂ ਤੋਂ ਲਾ ਲਈਏ ਵੀ ਪਹਿਲਾਂ ਕਾਂਗਰਸ ਦੇ ਟਾਈਮ ਦੇ ਉੱਤੇ ਸਾਡੇ ਪਿੰਡ ਦੇ ਵਿੱਚ ਬਹੁਤ ਸਰਪੰਚ ਮੈਂਬਰਾਂ ਨੇ ਮਤਲਬ ਜਿਹੜੇ ਆ ਪਿੰਡ ਦੇ ਵਿੱਚ ਮੁਆਇਨੇ ਕੀਤੇ ਵੀ ਜਿਹੜੇ ਬਾਲਿਆਂ ਵਾਲੇ ਕੋਠੇ ਪਹਿਲਾਂ ਉਹਨਾਂ ਨੂੰ ਮਤਲਬ ਜਿਹੜਾ ਵਾ ਬਣਾਇਆ ਜਾਊਗਾ। ਉਸ ਤੋਂ ਬਾਅਦ ਦੇ ਵਿੱਚ ਉਹਨਾਂ ਕੁਝ ਨਹੀਂ ਕੀਤਾ। ਹੁਣ ਇਹ ਆਮ ਆਦਮੀ ਪਾਰਟੀ ਸਰਕਾਰ ਅਸੀਂ ਸਾਰਿਆਂ ਰਲ ਮਿਲ ਕੇ ਬਣਾਈ ਆ। ਇਸ ਬੰਦੇ ਨੇ ਇੰਨੀ ਜ਼ਿਆਦਾ ਮਿਹਨਤ ਕੀਤੀ ਆ ਨਾ, ਮਤਲਬ ਇਹ ਆ ਵੀ ਸਾਰੀ ਦੁਨੀਆ ਜਾਣਦੀ ਆ, ਪਰ ਮੁੱਲ ਕੋਈ ਨਹੀਂ ਪਿਆ ਕਿਸੇ ਨੇ। ਮਤਲਬ ਜਿਹੜਾ ਵਾ ਇਹਨੂੰ ਕਿਸੇ ਤਰ੍ਹਾਂ ਦੀ ਵੀ ਕੋਈ, ਸਾਰਿਆਂ ਨੇ ਪਿਛਾਂਹ ਹੀ ਕਰਕੇ ਰੱਖਿਆ ਵਾ। ਸੋ ਮਿਹਰਬਾਨੀ ਕਰਕੇ ਤੇ ਇਸ ਗਰੀਬ ਦੇ ਦੋ ਕਮਰੇ ਬਣ ਜਾਣ, ਬੜੀ ਵਧੀਆ ਗੱਲ ਆ। ਜੇ ਕੋਈ ਗ੍ਰਾਂਟ ਆਉਂਦੀ ਆ ਜਾਂ ਉਹ ਵੈਸੇ ਵੀ ਜੇ ਵੇਖੀਏ ਤੇ ਅਸੀਂ 30-30, 40-40 ਲੱਖ ਰੁਪਈਆ ਇਕੱਠਾ ਕਰਕੇ ਟੂਰਨਾਮੈਂਟਾਂ ਤੇ ਲਾ ਕੇ ਦਿਹਾੜੀ ਕਾ ਆਪਣਾ ਸ਼ੋਸ਼ਾ ਛੱਡਣ ਵਾਸਤੇ ਇੰਨੇ ਇੰਨੇ ਪੈਸੇ ਅਸੀਂ ਲਾ ਦਿੰਦੇ ਆ। ਤੇ ਕੀ ਆ ਜੇ ਆਪਾਂ ਦੋ ਕਮਰੇ ਖੜ੍ਹੇ ਕਰਨੇ ਹੋਣ ਤੇ ਗੱਲ ਤੇ ਕੋਈ ਵੀ ਨਹੀਂ ਹੁੰਦੀ। ਸਿਰਫ ਇਹ ਆ ਵੀ ਮਨ ਨੂੰ ਸਮਝਾਉਣ ਵਾਲੀ ਗੱਲ ਹੁੰਦੀ ਆ। ਉਹ ਹੋਰ ਕੋਈ ਜਥੇਬੰਦੀਆਂ ਜਾਂ ਕਿਸੇ ਵੀ ਤਰ੍ਹਾਂ ਕੋਈ ਦਾਨੀ ਸੱਜਣ ਬਾਹਰੋਂ ਅੰਦਰੋਂ ਜਿੱਥੋਂ ਵੀ ਕਰਕੇ ਤੇ ਇਸ ਗਰੀਬ ਦੇ ਆਪਾਂ ਦੋ ਕਮਰੇ ਬਣਾਈਏ ਫਿਲਹਾਲ, ਬਾਕੀ ਮਾਲਕ ਜੋ ਕਰੂਗਾ ਬਹੁਤ ਵਧੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਦੇਖੋ ਜੀ ਘਰ ਦੇ ਹਾਲਾਤ।
ਸਾਰੇ ਵਿਖਾ ਦਿਓ।
ਆਹ ਸਾਰੇ ਮਕਾਨ ਜਿਹੜਾ ਪੱਟਾ ਪਿਆ ਤੇ ਬਾਲਿਆਂ ਦੀ ਛੱਤ ਆ, ਆਹ ਦੇਖ ਲਓ ਸਾਰੇ। ਇਹਦੇ ਵਿੱਚ ਵੀ ਆਹ ਸਾਰਾ ਕੁਝ ਹੈ ਜੀ। ਤੇ ਤੁਹਾਨੂੰ ਅਸੀਂ ਇਹ ਸਾਰੇ ਘਰ ਦੇ ਹਾਲਾਤ ਵਿਖਾ
ਥੰਮੀਆਂ ਦਿੱਤੀਆਂ ਸਰਜਾ ਸਾਹਿਬ, ਥੰਮੀਆਂ, ਉਹ ਪਰਲੇ ਕਮਰੇ ਥੰਮੀ ਦਿੱਤੀ ਹੈ।
ਦੇਖੋ ਆਹ ਸਾਰੇ।
ਬੁਰਾ ਹਾਲ ਯਾਰ।
ਬਾਲਿਆਂ ਦੀਆਂ ਛੱਤਾਂ, ਇਹ ਸਰਕਾਰ ਕਹਿੰਦੀ ਹੈ ਗਰੀਬਾਂ ਨੂੰ ਘਰ ਜਿਹੜੇ ਬਣਾ ਕੇ ਦਿੱਤੇ ਜਾਣੇ, ਹੋਰ ਫਿਰ ਵਿੱਚ ਕਰਾਉਣੀ ਹੁੰਦੀ ਹੈ ਤੇ ਬਾਲਿਆਂ ਦੀ ਛੱਤਾਂ ਆ। ਬੁਰਾ ਹਾਲ ਚੋਂਦੇ ਪਏ ਜਾਂ ਜੀ, ਪਾਟੇ ਪਏ ਆ ਸਾਰੇ। ਤੇ ਇਸ ਕਰਕੇ ਇਹਦੀ ਮਦਦ ਹੋਣੀ ਚਾਹੀਦੀ ਹੈ ਜੀ ਸਰਕਾਰਾਂ ਨੂੰ, ਆਹ ਬਾਲਿਆਂ ਦੀ ਛੱਤਾਂ ਦੇ ਪਹਿਲ ਦੇ ਆਧਾਰ ਤੇ।
ਉਹ ਥੰਮੀ
ਜਿਹੜੀਆਂ ਵੀ ਸਿੱਖ ਜਥੇਬੰਦੀਆਂ ਕਰ ਸਕਦੀਆਂ ਜਾਂ ਹੋਰ ਬਾਹਰੋਂ ਕੋਈ NRI ਵੀਰ ਕਰ ਸਕਦੇ ਆ। ਦੇਖ ਲਓ, ਆਹ ਥੰਮੀ ਦਿੱਤੀ ਆ।
ਨਾ, ਨਾ।
ਇਹਦੇ ਤੇ।
ਵਾਹਿਗੁਰੂ।
ਹਾਂਜੀ।
ਵਾਹਿਗੁਰੂ।
ਬਹੁਤ ਹਾਲਾਤ ਉੱਦਾਂ ਦੇ ਨੇ।
ਹੋਰ ਅੱਕਾਂ ਨੂੰ ਤੇਲ ਚੜ੍ਹਾਉਣੇ ਆ ਅਸੀਂ।
ਇਸ ਕਰਕੇ ਆਪਾਂ ਨੂੰ ਮਦਦ ਜਿਹੜੀ ਹੈ ਇਹ ਜਥੇਬੰਦੀਆਂ ਨੂੰ, ਜਿੰਨੇ ਵੀ ਦਾਨੀ ਸੱਜਣ, ਉਹਨਾਂ ਨੂੰ ਬੇਨਤੀ ਹੈ ਕਿ ਇਹਦੀ ਜ਼ਰੂਰ ਕੀਤੀ ਜਾਵੇ, ਕਿਉਂਕਿ ਅੰਮ੍ਰਿਤਧਾਰੀ ਪਰਿਵਾਰ ਹੈ ਤੇ ਹਾਲਾਤ ਜਿਹੜੇ ਆ ਉਹ ਇਸ ਤਰ੍ਹਾਂ ਦੇ ਹੀ ਆ। ਤੇ ਇੱਕ ਗਰੀਬ ਪਰਿਵਾਰ ਆ ਤੇ ਅੱਜ ਕੱਲ੍ਹ ਆਰਥਿਕ ਹਾਲਤ ਜਿਹੜੀ ਆ ਉਹ ਬਹੁਤ ਹੀ ਮਾੜੀ ਹੈ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਅੱਗੇ ਹੋ ਕੇ ਮਦਦ ਕਰਨੀ ਚਾਹੀਦੀ ਹੈ ਇਹਨਾਂ ਦੀ। ਇੱਥੇ ਹੀ ਸਮਾਪਤੀ ਕਰਦੇ ਹਾਂ ਜੀ, ਅਗਲੀ ਬੰਨੇ ਫੇਰ ਲੈ ਕੇ ਆਵਾਂਗੇ।
ਦਾਦੂਵਾਲ ਨੂੰ ਫੋਨ ਕੀਤਾ, ਚੁੱਕਿਆ ਨਹੀਂ?